ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਗੱਲਬਾਤ ਵਾਲਾ ਟੌਪਿਕ ਇਹ ਹੈਗਾ ਵਾ, ਪੇਪਰ ਫਿਲ ਹੋ ਗਏ ਆ, ਪੇਪਰ ਜਿਹੜੀ ਕਲਿੱਕ ਡੇਟ ਹੀ ਸਾਲ ਵਾਲੇ ਪੇਪਰਾਂ ਦੀ ਉਹ ਆ ਗਈ ਆ, ਅੱਜ ਵਾ ਹੋ ਗਿਆ ਕਲਿੱਕ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਕਿ ਪੇਪਰਾਂ ਦਾ ਕੀ ਹਿਸਾਬ ਕਿਤਾਬ ਆ, ਹੁਣ ਤੁਹਾਨੂੰ ਮਤਲਬ ਕਿ ਕਦੋਂ ਪਤਾ ਲੱਗੂਗਾ, ਤੁਹਾਨੂੰ ਮਤਲਬ ਕਿ ਇਹ ਚੀਜ਼ ਕਿਵੇਂ ਪਤਾ ਲੱਗੂਗੀ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਕਿੰਨੇ ਵੱਜ ਗਏ, ਕਿੰਨੇ ਮਿੰਟ 'ਤੇ ਕਲਿੱਕ ਹੋਏ ਆ, ਅਤੇ ਤੁਹਾਡਾ ਮਤਲਬ ਕਿ ਨਾਮ ਨੂਮ ਸਾਰਾ ਕੁਝ ਸਹੀ ਆ, ਤੁਸੀਂ ਕਿਵੇਂ Control ਕਰ ਸਕਦੇ ਜੇ, ਇਹ ਤੁਹਾਨੂੰ ਸਾਰਾ ਕਿਵੇਂ ਪਤਾ ਲੱਗੂ ਅਤੇ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣਗੇ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲਾਂਗੇ ਨਾਲ ਹੀ। ਅਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਡੋਮੈਸਟਿਕ ਪੇਪਰਾਂ ਦੀ, ਉਹਨਾਂ ਦੀ ਵੀ ਕਲਿੱਕ ਡੇਟ ਆ ਗਈ ਆ ਸਮਝੋ, ਠੀਕ ਆ। ਅੱਜ ਹੈਗੀ ਆ 5 ਤਰੀਕ, ਕੱਲ੍ਹ ਛੱਡ ਕੇ ਅਤੇ ਪਰਸੋਂ ਹੈਗੀ ਆ 7 ਤਰੀਕ। 7 ਤਰੀਕ ਨੂੰ ਹੈਗੀ ਆ ਡੋਮੈਸਟਿਕ ਪੇਪਰਾਂ ਦੀ ਕਲਿੱਕ ਡੇਟ। ਜਿਨ੍ਹਾਂ ਨੇ ਆਪਣੇ ਡੋਮੈਸਟਿਕ ਪੇਪਰਾਂ ਦੀ ਜਿਹੜੀਆਂ ਫਾਈਲਾਂ ਰੈਡੀ ਕਰਾਈਆਂ ਸੀ, ਉਹਨਾਂ ਵਾਸਤੇ ਵੀ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਇਸ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਅਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ 'ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ ਹੋਇਆ, ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦਾ, ਉਹਨਾਂ ਦਾ ਮੈਂ ਹੱਲ ਇਹ ਕੱਢਿਆ ਵਾ ਕਿ ਜਦੋਂ ਤੁਸੀਂ ਇੰਸਟਾਗ੍ਰਾਮ ਦੀ ਮੇਰੀ ID open ਕਰੋਗੇ ਨਾ, ਉੱਥੇ ਮੈਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤੇ ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਪਰ ਬੜੇ ਵੀਰ ਭਰਾਵਾਂ ਨੂੰ ਡਾਊਟ ਆ, ਕੀ ਕਰਦੇ ਆ ਵੀਰ ਭਰਾ, ਜਿਹੜੀ ਵੀਡੀਓ ਮੈਂ ਪਾਈ ਹੈ YouTube ਤੇ, YouTube ਥੱਲੇ ਕਮੈਂਟ ਕਰ ਦਿੰਦੇ ਆ ਹੈਲੋ ਦਾ, ਹੈਲੋ ਵੀਰ ਜੀ, ਹੈਲੋ ਹੈਲੋ ਵੀਰ ਜੀ। ਮੈਂ ਤੁਹਾਨੂੰ ਕਿਹਾ ਕਿ ਜਿਹੜੇ ਵੀਰ ਭਰਾਵਾਂ ਨੇ ਗੱਲ ਕਰਨੀ ਹੈ ਇੰਸਟਾਗ੍ਰਾਮ ਦੇ ਉੱਤੇ, ਮੈਨੂੰ ਤੁਸੀਂ ਇੰਸਟਾਗ੍ਰਾਮ 'ਤੇ ਮੈਂ ਪੋਸਟਾਂ ਪਾਈਆਂ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰੋ ਹੈਲੋ ਦਾ, ਨਾ ਕਿ YouTube ਦੇ ਉੱਤੇ ਇੱਥੇ ਆਹ ਵੀਡੀਓ ਥੱਲੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ। ਤੁਹਾਨੂੰ ਪਤਾ ਕਿਵੇਂ ਲੱਗੂਗਾ ਕਿ ਤੁਹਾਡੇ ਜਿਹੜੇ ਪੇਪਰ ਵਾ ਉਹ ਕਿੰਨੇ ਵੱਜ ਗਏ, ਕਿੰਨੇ ਮਿੰਟ 'ਤੇ ਭਰੇ ਗਏ ਆ, ਕਿੱਥੇ ਭਰੇ ਗਏ ਆ, ਤੁਹਾਡਾ ਸਾਰਾ ਕੁਝ ਸਹੀ ਵਾ, ਤੁਹਾਡਾ ਜਿਹੜਾ ਨਾਮ ਨੂਮ ਹੈ ਉਹ ਸਾਰਾ ਕੁਝ ਸਹੀ 'ਤੇ ਭਰਿਆ ਗਿਆ ਵਾ ਨਾ। ਇਹ ਆਪਾਂ ਇਹਦੇ ਬਾਰੇ ਗੱਲਬਾਤ ਕਰ ਲੈਂਦੇ। ਇਹ ਤੁਹਾਨੂੰ ਪਤਾ ਲੱਗਣਾ ਵਾ ਸਲਿੱਪ ਤੋਂ, ਕਿਉਂਕਿ ਜਿਹੜੀ ਸਲਿੱਪ ਮਿਲਦੀ ਹੁੰਦੀ ਹੈ ਨਾ ਜਦੋਂ ਪੇਪਰ ਭਰੇ ਜਾਂਦੇ ਆ, ਉਸ ਤੋਂ ਬਾਅਦ ਤੁਹਾਨੂੰ ਇੱਕ ਸਲਿੱਪ ਮਿਲਦੀ, ਤੁਹਾਡੇ ਕੋਲ ਜਿਹੜਾ ਪ੍ਰੂਫ ਹੁੰਦਾ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਭਰੇ ਗਏ ਆ। ਉਹ ਸਲਿੱਪ ਦੇਣੀ ਹੁੰਦੀ ਤੁਹਾਨੂੰ ਤੁਹਾਡੇ ਏਜੰਟ ਨੇ, ਠੀਕ ਆ। ਉਹਦੇ 'ਤੇ ਲਿਖਿਆ ਹੁੰਦਾ ਕਿ ਕਿੰਨੇ ਵੱਜ ਗਏ, 9 ਵੱਜ ਗਏ 1 ਮਿੰਟ 'ਤੇ, ਜਾਂ 9 ਵੱਜ ਗਏ 0 ਮਿੰਟ 'ਤੇ 5 ਸਕਿੰਟ 'ਤੇ, 9 ਵੱਜ ਗਏ 2 ਮਿੰਟ 'ਤੇ, 9 ਵੱਜ ਗਏ 3 ਮਿੰਟ 'ਤੇ, ਜਿੰਨਾ ਵੀ ਤੁਹਾਡਾ Timing ਹੋਊਗੀ ਤੁਹਾਡੇ ਪੇਪਰਾਂ ਦੀ, ਬਲਕਿ ਜਿੰਨੇ ਵਜੇ ਤੁਹਾਡਾ ਪੇਪਰ ਭਰੇ ਗਏ ਆ, ਤੁਹਾਡੇ ਪੇਪਰ ਕਲਿੱਕ ਹੋਏ ਆ, ਉਹਦੀ ਟਾਈਮਿੰਗ ਲਿਖੀ ਹੁੰਦੀ ਆ ਉਹ ਪੇਪਰ ਦੇ ਉੱਤੇ, ਜਿਹਨੂੰ ਆਪਾਂ ਸਲਿੱਪ ਆਖ ਦਿੰਦੇ ਹਾਂ। ਪਲੱਸ ਤੁਹਾਡਾ ਨਾਮ ਲਿਖਿਆ ਹੁੰਦਾ ਕਿ ਤੁਹਾਡਾ ਨਾਮ ਤੁਸੀਂ ਕੰਟਰੋਲ ਕਰ ਸਕਦੇ ਜਾਂ ਤੁਹਾਡਾ ਨਾਮ ਸਹੀ ਲਿਖਿਆ ਵਾ। ਉਸ ਤੋਂ ਬਾਅਦ ਲਿਖਿਆ ਹੁੰਦਾ ਵਾ ਇਹ ਤੁਹਾਡਾ ਪੇਪਰ ਕਿੱਥੇ ਭਰੇ ਗਿਆ, ਉਹਦਾ ਮਤਲਬ ਕਿ ਕੋਡ ਲਿਖਿਆ ਹੁੰਦਾ, ਦੋ ਅੱਖਰ ਲਿਖੇ ਹੁੰਦੇ ਆ ਸਿਰਫ, ਠੀਕ ਆ। ਜਿਵੇਂ ਤੁਸੀਂ ਲਾ ਲਓ ਕਿ ਮਿਲਾਨ ਦਾ ਲਿਖਿਆ ਹੁੰਦਾ MA, ਠੀਕ ਆ, ਰੋਮ ਦਾ ਲਿਖਿਆ ਹੁੰਦਾ RA, ਜਿਵੇਂ ਮਤਲਬ ਕਿ ਦੋ ਕੋਡ ਲਿਖੇ ਹੁੰਦੇ ਆ, ਤੁਸੀਂ ਉਹ ਤਾਂ ਉਸ ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡੇ ਜਿਹੜੇ ਪੇਪਰ ਆ ਉਹ ਕਿਹੜੇ ਸ਼ਹਿਰ ਵਿੱਚ ਭਰੇ ਗਏ ਆ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਪਤਾ ਕਰ ਸਕਦੇ ਜੇ। ਪਰ ਜੇਕਰ ਤੁਹਾਨੂੰ ਸਲਿੱਪ ਹਾਲੇ ਤੱਕ ਨਹੀਂ ਮਿਲੀ, ਤੁਸੀਂ ਥੋੜ੍ਹੀ ਜਿਹੀ ਵੇਟ ਕਰੋ, ਅੱਜ ਭਲਕੇ ਜਾਂ ਕੱਲ੍ਹ ਪਰਸੋਂ ਤੱਕ ਤੁਹਾਨੂੰ ਜਿਹੜੀ ਸਲਿੱਪ ਆ ਉਹ ਤੁਹਾਡਾ ਏਜੰਟ ਜਾਂ ਤੁਹਾਡਾ ਮਾਲਕ ਆ ਜਾਂ ਤੁਹਾਡਾ ਰਿਸ਼ਤੇਦਾਰ ਆ, ਜੋ ਵੀ ਤੁਹਾਨੂੰ ਜਿਹੜੀ ਸਲਿੱਪ ਆ ਉਹ ਸੈਂਡ ਕਰੂਗਾ। ਉਹਨੂੰ ਕਿਹੋ ਜ਼ਰੂਰ ਆਪਣੇ ਮਾਲਕ ਨੂੰ ਜਾਂ ਏਜੰਟ ਨੂੰ ਜਾਂ ਰਿਸ਼ਤੇਦਾਰ ਨੂੰ ਕਿ ਸਾਨੂੰ ਸਲਿੱਪ ਸੈਂਡ ਕਰੋ, ਤਾਂ ਤੁਹਾਡੇ ਕੋਲ ਕੋਈ ਨਾ ਕੋਈ ਪ੍ਰੂਫ ਹੋਵੇ ਤੁਸੀਂ ਜਿਹੜੇ ਪੇਪਰ ਆ ਉਹ ਭਰੇ ਵਾ, ਤੁਹਾਡੇ ਪੇਪਰ ਜਿਹੜੇ ਆ ਇਸ ਵਾਰ ਲੱਗੇ ਵਾ, ਤੁਹਾਡੇ ਪੇਪਰ ਕਲਿੱਕ ਹੋਏ ਆ। ਕਿਉਂਕਿ ਕਲਿੱਕ ਉਹਨਾਂ ਦੇ ਹੀ ਹੋਣੇ ਸੀ ਜਿਨ੍ਹਾਂ ਦਾ ਮਾਲਕ ਪਹਿਲਾਂ ਸਹੀ ਰਿਹਾ ਵਾ, ਸਾਰਾ ਕੁਝ ਸਹੀ ਵਾ, ਉਹਨਾਂ ਦੇ ਹੀ ਕਲਿੱਕ ਹੋਣੇ, ਸਾਰਿਆਂ ਦੇ ਕਲਿੱਕ ਨਹੀਂ ਹੋਣੇ ਸੀ ਪੇਪਰ ਇਸ ਵਾਰ। ਅਤੇ ਉਹਨਾਂ ਦੇ ਹੀ ਸਲਿੱਪਾਂ ਮਿਲਣੀਆਂ ਜਿਨ੍ਹਾਂ ਦੇ ਪੇਪਰ ਕਲਿੱਕ ਹੋਏ ਹੋਣਗੇ, ਠੀਕ ਆ। ਅਤੇ ਸਲਿੱਪ ਤੁਸੀਂ ਆਪਣੇ ਮਾਲਕ ਕੋਲੋਂ ਮੰਗ ਸਕਦੇ ਜੇ ਜਾਂ ਏਜੰਟ ਕੋਲੋਂ ਜਿਹਦਾ ਪੇਪਰ ਭਰਾਇਆ, ਉਹ ਤੁਹਾਨੂੰ ਸਲਿੱਪ ਹੁਣੇ ਵੀ ਸੈਂਡ ਕਰ ਸਕਦਾ ਕਿ ਤੁਹਾਡੇ ਪੇਪਰ ਜਿਹੜੇ ਆ ਉਹ ਕਲਿੱਕ ਹੋ ਚੁੱਕੇ ਆ, ਠੀਕ ਆ। 9 ਵਜੇ ਜਿਹੜੀ ਵੈਬਸਾਈਟ ਓਪਨ ਹੋਣੀ ਸੀ, ਕਲਿੱਕ ਡੇਟ ਜਿਹੜਾ 9 ਵਜੇ ਹੀ ITALY ਦੇ ਟਾਈਮ ਦੇ ਹਿਸਾਬ ਨਾਲ, ਠੀਕ ਆ, ਅਤੇ ਉਹ ਹੋ ਚੁੱਕਿਆ ਵਾ। ਹੁਣ ਤੁਹਾਡੇ ਜਿਹੜੇ ਪੇਪਰ ਵਾ ਉਹ ਭਰੇ ਗਏ ਆ, ਉਹ ਤਾਂ ਮਤਲਬ ਕਿ ਜਿਹੜੀ ਸਲਿੱਪ ਆ ਉਹ ਨਿਕਲ ਆਈ, ਜਿਹਦੇ 'ਤੇ ਸਾਰਾ ਕੁਝ ਲਿਖਿਆ ਹੁੰਦਾ, ਉਹ ਪੇਪਰ ਉਹਨਾਂ ਕੋਲ ਹੈਗਾ ਵਾ। ਉਹ ਤੁਸੀਂ ਆਪਣੇ ਉਹਨਾਂ ਨਾਲ ਗੱਲਬਾਤ ਕਰਕੇ ਏਜੰਟਾਂ ਦੇ ਨਾਲ ਜਾਂ ਜਿਹਦੇ ਤੋਂ ਤੁਸੀਂ ਪੇਪਰ ਭਰਾਏ ਆ ਉਹਨਾਂ ਨਾਲ ਗੱਲਬਾਤ ਕਰਕੇ ਉਹ ਸਲਿੱਪ ਤੁਸੀਂ ਮੰਗਵਾਓ ਜ਼ਰੂਰ, ਉਹਨਾਂ ਕੋਲ ਫੋਟੋ ਮੰਗਵਾਓ, ਜਿਵੇਂ ਮਰਜ਼ੀ ਮੰਗਵਾਓ, ਤਾਂ ਤੁਹਾਨੂੰ ਪਤਾ ਲੱਗ ਸਕਦਾ ਵੀ ਤੁਹਾਡਾ ਸਾਰਾ ਕੁਝ ਸਹੀ ਵਾ ਨਾ, ਤੁਹਾਡਾ ਪੇਪਰ ਕਿੱਥੇ ਭਰੇ ਗਿਆ, ਟਾਈਮਿੰਗ ਕਿੰਨੀ ਹੈ, ਕੀ ਹਿਸਾਬ ਕਿਤਾਬ ਆ। ਲਓ ਜੀ ਮਿੱਤਰੋ, ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਟੌਪਿਕ ਬਾਰੇ। ਦੂਜਾ ਟੌਪਿਕ ਹੈਗਾ ਵਾ ਡੋਮੈਸਟਿਕ ਪੇਪਰਾਂ ਦਾ। ਡੋਮੈਸਟਿਕ ਪੇਪਰ ਵੀ ਉਸੇ ਤਰ੍ਹਾਂ ਹੀ ਉਹਨਾਂ ਦੇ ਹੀ ਭਰੇ ਜਾਣੇ ਵਾ ਜਿਨ੍ਹਾਂ ਦਾ ਪਹਿਲਾਂ ਸਾਰਾ ਕੁਝ ਸਹੀ ਹੋਊਗਾ, ਠੀਕ ਆ। ਅਤੇ ਕਲਿੱਕ ਡੇਟ ਹੈਗੀ ਆ 7 ਤਰੀਕ ਨੂੰ, ਮਤਲਬ ਕਿ ਅੱਜ ਹੈਗੀ ਆ 5 ਤਰੀਕ, ਕੱਲ੍ਹ ਛੱਡ ਕੇ ਪਰਸੋਂ ਹੈਗੀ ਆ ਕਲਿੱਕ ਡੇਟ ਇਸ ਦੀ। 7 ਤਰੀਕ ਨੂੰ ਪੇਪਰ ਭਰੇ ਜਾਣੇ ਆ ਡੋਮੈਸਟਿਕ। ਜਿਨ੍ਹਾਂ ਨੇ ਆਪਣੀਆਂ ਫਾਈਲਾਂ ਰੈਡੀ ਕਰਾਈਆਂ ਸੀ ਨਵੰਬਰ ਦੇ ਵਿੱਚ, ਉਹਨਾਂ ਦੇ ਹੀ ਪੇਪਰ ਭਰੇ ਜਾਣੇ ਆ। ਉਸ ਤੋਂ ਬਗੈਰ ਹੋਰ ਕੋਈ ਬੰਦਾ ਪੇਪਰ ਜਿਹੜੇ ਆ ਕਲਿੱਕ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਨੇ 2 ਮਹੀਨੇ ਦਾ ਟਾਈਮ ਲਿਆ ਸੀ। ਉਹਨਾਂ ਨੇ ਕੰਟਰੋਲ ਕੰਟਾਲ ਸਾਰਾ ਕੁਛ ਕਰਨ ਤੋਂ ਬਾਅਦ ਹੁਣ ਜਿਹੜੇ ਪੇਪਰ ਆ ਉਹ ਫਿਲ ਹੋਣੇ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਪੇਪਰ ਫਿਲ ਪਹਿਲਾਂ ਹੋ ਗਏ, ਹੁਣ ਕਲਿੱਕ ਹੋਣੇ ਆ ਪੇਪਰ, ਮਤਲਬ ਕਿ ਕਲਿੱਕ ਡੇਟ ਵਾ ਡੋਮੈਸਟਿਕ ਵਾਲੇ ਪੇਪਰਾਂ ਦੀ। ਜਿਹੜੇ ਵੀਰਾਂ ਭਰਾਵਾਂ ਨੇ ਫਾਈਲਾਂ ਰੈਡੀ ਕਰਾਈਆਂ ਸੀ ਨਵੰਬਰ ਦੇ ਵਿੱਚ, ਉਹਨਾਂ ਵਾਸਤੇ ਇਹ ਨਿਊਜ਼ ਵਾ ਕਿ ਜਿਹੜੀ ਪੇਪਰ ਵਾ ਉਹ ਕੱਲ੍ਹ ਨੂੰ, ਪਰਸੋਂ ਨੂੰ ਪੇਪਰ ਜਿਹੜੇ ਆ ਉਹ ਆਪਾਂ ਕਹਿ ਲਈਏ ਕਿ ਕਲਿੱਕ ਹੋਣੇ ਆ। ਆਪਣੇ ਏਜੰਟਾਂ ਨੂੰ ਕਹਿ ਕੇ ਵਧੀਆ ਟਾਈਮਿੰਗ ਕਢਵਾ ਲਓ। ਮਤਲਬ ਕਿ ਵਧੀਆ ਟਾਈਮਿੰਗ ਦਾ ਮਤਲਬ ਕਿ ਤੁਸੀਂ ਜਿਹੜੇ ਪੇਪਰ ਆ ਉਹ ਜਿੰਨਾ ਜਲਦੀ ਹੋ ਸਕੋ, ਜਿਵੇਂ ਮਤਲਬ ਕਿ ਵੈਬਸਾਈਟ 9 ਵਜੇ ਓਪਨ ਹੋਣੀ ਆ, ITALY ਦੇ ਟਾਈਮ ਦੇ ਹਿਸਾਬ ਨਾਲ ਓਪਨ ਹੋਣੀ ਆ 9 ਵਜੇ, ਠੀਕ ਆ। ਅਤੇ 9 ਵਜੇ ਤੁਸੀਂ ਜਿਹੜਾ ਵਾ ਆਪਣਾ ਉਸੇ ਵੇਲੇ ਹੀ ਆਪਣੇ ਏਜੰਟ ਨੂੰ ਕਹਿ ਕੇ ਜਾਂ ਏਜੰਟ ਨੂੰ ਉਹਨੂੰ ਪਹਿਲਾਂ ਇੱਕ ਦਿਨ ਪਹਿਲਾਂ ਦੱਸ ਦਿਓ ਕਿ ਕੱਲ੍ਹ ਜਿਹੜੇ ਪੇਪਰ, ਚਲੋ ਪਤਾ ਤਾਂ ਹੁੰਦਾ ਹੀ ਉਹਨਾਂ ਨੇ ਪੇਪਰ ਤਾਂ ਭਰਨੇ ਹੁੰਦੇ ਵਾ, ਪਰ ਫਿਰ ਵੀ ਆਪਣੇ ਵੱਲੋਂ ਕਿਹਾ ਚੰਗਾ ਹੁੰਦਾ ਵਾ। ਉਹਨੂੰ ਕਹਿ ਕੇ ਆਪਣੇ ਮਤਲਬ ਕਿ ਪੇਪਰ ਹੈ ਜਿੰਨੇ ਜਲਦੀ ਹੋ ਸਕੇ, ਬਲਕਿ ਜਦੋਂ ਓਪਨ ਹੁੰਦੀ ਵੈਬਸਾਈਟ ਉਸੇ ਵੇਲੇ ਹੀ ਕਲਿੱਕ ਕਰਨ ਦੀ ਕੋਸ਼ਿਸ਼ ਕਰੋ, ਤਾਂ ਤੁਹਾਡੇ ਜਿਹੜੇ ਪੇਪਰ ਆ ਉਹ ਜਲਦੀ ਨਿਕਲਣ, ਠੀਕ ਆ।
ਜਿਹੜੇ ਵੀਰ ਭਰਾ ਇਸ ਗੱਲ ਦੀ ਵੇਟ ਕਰ ਰਹੇ ਸੀ ਕਿ ਜਿਹੜੇ ਪੇਪਰ ਵਾ ਹੁਣ ਡੋਮੈਸਟਿਕ ਵਾਲੇ, ਉਸ ਤੋਂ ਬਾਅਦ 9 ਮੰਥ ਵਾਲੇ ਪੇਪਰ ਜਿਹੜੇ ਆ ਉਹ ਭਰੇ ਜਾਣੇ ਆ 12 ਫਰਵਰੀ ਨੂੰ, ਠੀਕ ਆ। ਅੱਜ ਹੈਗੀ ਆ 5 ਫਰਵਰੀ, ਅੱਜ ਤੋਂ 7-8 ਦਿਨ ਬਾਅਦ ਜਿਹੜੇ ਪੇਪਰ ਆ ਉਹ ਭਰੇ ਜਾਣੇ ਆ 9 ਮੰਥ ਵਾਲੇ। ਜਿਹੜਾ ਸਭ ਤੋਂ ਜ਼ਿਆਦਾ ਪੇਪਰ ਭਰੇ ਜਾਂਦੇ ਆ, ਉਹ ਪੇਪਰ ਜਿਹੜੇ ਆ ਉਹ ਲਾਸਟ 'ਤੇ ਉਹਨਾਂ ਰੱਖੀ ਹੋਈ ਕਲਿੱਕ ਡੇਟ। ਜਿਹੜੇ ਵੀਰਾਂ ਭਰਾਵਾਂ ਨੇ ਨਵੰਬਰ ਦੇ ਵਿੱਚ ਫਾਈਲ ਰੈਡੀ ਕਰਾਈਆਂ ਸੀ, ਉਹ ਵੀ ਥੋੜ੍ਹੀ ਜਿਹੀ ਵੇਟ ਕਰਨੀ ਪੈਣੀ ਆ ਬਸ। ਹੁਣ ਜਿਹੜੇ ਪੇਪਰ ਆ ਤੁਹਾਡੇ ਕਲਿੱਕ ਹੋਣੇ ਆ, ਉਹ 12 ਫਰਵਰੀ ਨੂੰ ਹੋ ਜਾਣੇ ਆ। ਥੋੜ੍ਹੀ ਜਿਹੀ ਵੇਟ ਤੁਹਾਨੂੰ ਪਰ ਕਰਨੀ ਪੈਣੀ ਆ। ਸਾਲ ਵਾਲੇ ਕਲਿੱਕ ਹੋ ਚੁੱਕੇ ਆ, ਤੁਸੀਂ ਆਪਣੀ ਸਲਿੱਪਾਂ ਮੰਗਵਾ ਲਓ ਆਪਣੇ ਏਜੰਟਾਂ ਕੋਲੋਂ, ਅਤੇ ਜਿਹੜੇ ਦੂਜੇ ਡੋਮੈਸਟਿਕ ਆ ਉਹ ਪੇਪਰ ਹੋ ਜਾਣੇ ਆ ਪਰਸੋਂ ਨੂੰ ਫਿਲ, ਅਤੇ ਉਸ ਤੋਂ ਬਾਅਦ ਜਿਹੜੇ 9 ਮੰਥ ਵਾਲੇ ਆ ਉਹ ਹੋਣੇ ਆ 12 ਫਰਵਰੀ ਨੂੰ ਫਿਲ। ਲਓ ਵੀ ਮਿੱਤਰੋ, ਇਸ ਵੀਡੀਓ 'ਚ ਸਿਰਫ ਇੰਨਾ ਹੀ। ਮਿਲਦੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।